ਕਿਸਾਨ ਦੋਸਤੋ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਨੂੰ ਪਿਛਲੀਆਂ ਵੀਡੀਓ 'ਚ ਵੀ ਪਹਿਲਾਂ ਹੀ ਦੱਸ ਚੁੱਕਿਆ ਸੀਗਾ ਕਿ ਮੌਸਮ 'ਚ ਗੁੰਮ ਹੈ, ਬਾਰਿਸ਼ਾਂ ਪੈ ਕੇ ਹਟੀਆਂ, ਸ਼ੀਤ ਬਲਾਈਟ ਦਾ ਧਿਆਨ ਰੱਖੋ। ਜਦੋਂ ਮੈਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ, ਉਦੋਂ ਸ਼ਾਇਦ ਕਿਸੇ ਨੇ ਧਿਆਨ ਨਾ ਦਿੱਤਾ ਹੋਵੇ। ਮੇਰੀ ਵੀਡੀਓ ਤੋਂ ਸਹੀ 10 ਦਿਨਾਂ ਬਾਅਦ ਹਰੇਕ ਬੰਦੇ ਨੇ ਧਿਆਨ ਦੇਣਾ ਸ਼ੁਰੂ ਕਰਤਾ ਤੇ ਬਾਅਦ ਚੋਂ ਕਹਿੰਦੇ ਦੌਗੀਆਂ ਪੈਣੀਆਂ ਸ਼ੁਰੂ ਹੋ ਗਈਆਂ। ਮੈਂ ਅੱਜ ਫੇਰ, ਹਜੇ ਸਮਾਂ ਥੋੜ੍ਹਾ ਹੈ, ਹਜੇ ਲੋਕਾਂ ਦੇ ਝੋਨੇ ਪੈਪਾਂ ਤੇ ਆਏ ਆ, ਬਗੋਲਾ ਭਰਨ ਦੀ ਤਿਆਰੀ 'ਚ ਤੇ ਨਿਸਰਨ ਦੀ ਤਿਆਰੀ 'ਚ, ਪਰ ਮੈਂ ਤੁਹਾਨੂੰ ਅੱਜ ਫੇਰ ਦੱਸ ਚੱਲਿਆ, ਮੌਸਮ ਅਨੁਕੂਲ ਹੋ ਚੁੱਕਿਆ ਕਾਲੇ ਤੇਲੇ ਦੇ ਅਸਾਰ। ਕਾਲਾ ਤੇਲਾ ਤੁਹਾਨੂੰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੌਗੀ ਤੇ ਮਿਲਣਾ ਸ਼ੁਰੂ ਹੋ ਜੂ, ਜਿਹੜੀਆਂ ਭਾਰੀਆਂ ਦੌਗੀਆਂ, ਪਰ ਤੁਹਾਨੂੰ ਪਤਾ ਉਦੋਂ ਲੱਗੂ ਜਦੋਂ ਦੌਗੀਆਂ ਬਣ ਗਈਆਂ ਤੇ ਬਹਿਣਾ ਸ਼ੁਰੂ ਹੋ ਗਿਆ। ਹੁਣ ਆਪਦੀ ਜਿਹੜੀ ਵੀ ਸਪਰੇਅ ਦਾ ਸਹੀ ਟਾਈਮ ਹੈ, ਜਿਹੜੀ ਵੀ ਆਪਦੀ ਸੁੰਡੀ ਵਾਲੀ ਤੇ ਫੰਗੀਸਾਈਡ ਪਾ ਰਹੇ ਹੋ, ਉਹਦੇ ਵਿੱਚ ਕਾਲੇ ਤੇਲੇ ਵਾਲੀ ਚੰਗੀ ਗੁਹਾਨ ਜ਼ਰੂਰ ਪਾਈਓ। ਰੀਜ਼ਨ ਕੀ ਹੈ? ਉਹਨੇ ਉਹਦੀ ਮੋਲਟਿੰਗ ਨੂੰ ਬੰਦ ਕਰ ਦੇਣਾ। ਮੋਲਟਿੰਗ ਨੂੰ ਬੰਦ ਕਰਕੇ ਮਤਲਬ ਕਾਲੇ ਤੇਲੇ ਨੂੰ ਆਉਣ ਦੀ ਸਮੱਸਿਆ ਨਹੀਂ ਦੇਣਾ। ਫਿਰ ਵੀ ਮੈਂ ਤੁਹਾਨੂੰ ਇੱਕ ਦੌਗੀ ਤੇ ਛੋਟੀ ਜਿਹੀ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਜੇ ਮਿਲ ਗਿਆ ਤਾਂ। ਇਹ ਮੈਂ ਨੀਚੇ ਬੈਠ ਕੇ ਆ ਦਿਖ ਰਿਹਾ, ਆ ਦੇਖੋ, ਆ ਬੈਠਾ ਦਿਖ ਰਿਹਾ। ਇਹਦੀ ਇੱਕ ਨਿਸ਼ਾਨੀ ਹੁੰਦੀ ਹੈ, ਜਦੋਂ ਇਹਨੂੰ ਹੱਥ ਲਾਉਂਗੇ ਟੇਢਾ ਤੁਰੂਗਾ। ਇਹ ਉਹ ਉੱਪਰ ਕਰ ਗਿਆ, ਠੀਕ ਹੈ ਨਾ? ਰੀਜ਼ਨ ਕੀ ਹੈ ਕਿ ਇਹ ਹੁਣ ਕਿਤੇ ਨਾ ਕਿਤੇ ਵਿਖਣਾ ਸ਼ੁਰੂ ਹੋਊਗਾ, ਪਰ ਆਪਦਾ ਧਿਆਨ ਦੇਣਾ ਸ਼ੁਰੂ ਕਰ ਦਿਓ। ਸਪਰੇਅ ਆਪਾਂ ਕਰਨੀ, ਉਹ ਇਹਦੇ ਵਿੱਚ ਪਾਈ ਲਈਓ। Thank you so much.